ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸੰਤ Balbir singh Seechewal ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਇੱਕ ਪਾਸੇ ਸੰਤ Balbir singh Seechewal, ਚਾਹੇ ਉਹ ਵੇਈ ਨਦੀ ਹੋਵੇ, ਚਾਹੇ ਹੁਣ ਉਹ ਬੁੱਢਾ ਨਾਲਾ ਹੋਵੇ, ਇੱਕ ਪਾਸੇ ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਕਹਿ ਦਿੱਤਾ ਹੈ, ਜੇਕਰ ਬੁੱਢੇ ਦਰਿਆ ਦੇ ਵਿੱਚ ਕੋਈ ਅਜਿਹੀ ਚੀਜ਼ ਪਾਈ ਗਈ ਜਿਸ ਦੇ ਨਾਲ ਪਾਣੀ ਪ੍ਰਦੂਸ਼ਿਤ ਹੋਇਆ, ਤਾਂ ਉਹਨਾਂ ਫੈਕਟਰੀਆਂ, ਉਹਨਾਂ ਕੰਪਨੀਆਂ, ਇੰਡਸਟਰੀਆਂ ਉੱਤੇ ਜੁਰਮਾਨਾ ਕੀਤਾ ਜਾਵੇਗਾ ਅਤੇ ਕਾਨੂੰਨੀ ਕਾਰਵਾਈ ਵੀ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇਗੀ। ਪਹਿਲਾਂ ਵੇਈ ਨਦੀ ਦਾ ਕੰਮ ਕੀਤਾ ਗਿਆ, ਲੇਕਿਨ ਇੱਕ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸੰਤ Balbir singh Seechewal ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਸੰਤ Balbir singh Seechewal ਦੀ ਪੰਜਾਬ ਦੇ ਲੋਕ ਪ੍ਰਸ਼ੰਸਾ ਕਰ ਰਹੇ ਨੇ ਕਿ ਐਡਾ ਵੱਡਾ ਸ਼ਲਾਘਾਯੋਗ ਕੰਮ ਕਰਨਾ ਕਿਸੇ ਨਿਰਪੱਖ ਬੰਦੇ ਦਾ ਹੀ ਹੋ ਸਕਦਾ ਹੈ। ਯਾਨੀ ਕਿ ਵਿਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਚੌਵੀ ਕੁੜੀਆਂ ਜਿਹੜੀਆਂ ਮਨੁੱਖੀ ਤਸਕਰਾਂ ਦੇ ਰਾਹਾਂ ਪੰ- ਪੰਜਾਬ ਨੂੰ ਛੱਡ ਕੇ ਚੰਗੇ ਉਜਵਲ ਫਿਊਚਰ ਵਾਸਤੇ ਵਰਲਡ ਦੇ ਵੱਖ-ਵੱਖ ਦੇਸ਼ਾਂ ਵਿੱਚ ਚਲੀਆਂ ਗਈਆਂ, ਲੇਕਿਨ ਉੱਥੇ ਜਾ ਕੇ ਉਹਨਾਂ ਨੂੰ ਵੇਚਿਆ ਗਿਆ, ਉਹਨਾਂ ਕੋਲ ਧੱਕੇ ਅਤੇ ਜਬਰਨ ਕੰਮ ਕਰਾਇਆ ਗਿਆ, ਜਿਨਸੀ ਸ਼ੋਸ਼ਣ ਵੀ ਕੀਤਾ ਗਿਆ। ਇਹ ਪੰਜਾਬ ਤੋਂ ਇਲਾਵਾ ਹਰਿਆਣੇ, ਜੰਮੂ ਕਸ਼ਮੀਰ ਅਤੇ ਹਿਮਾਚਲ ਦੀਆਂ ਕੁੜੀਆਂ ਵੀ ਨੇ, ਯਾਨੀ ਕਿ ਸਭ ਤੋਂ ਜ਼ਿਆਦਾ ਪੰਜਾਬ ਦੀਆਂ ਲੜਕੀਆਂ ਨੇ ਇਹ ਭੈਣਾਂ। ਲੇਕਿਨ ਜਿਵੇਂ ਹੀ ਸੰਤ Balbir singh Seechewal ਨੂੰ ਪਤਾ ਲੱਗਦਾ ਹੈ, ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ, ਯਾਨੀ ਕਿ ਦੋ ਦਿਨ ਰਹਿ ਗਏ ਨੇ, ਨਵਾਂ ਸਾਲ ਆ ਜਾਵੇਗਾ, ਦੋ ਹਜ਼ਾਰ ਚੌਵੀ ਦੇ ਵਿੱਚ ਚੌਵੀ ਲੜਕੀਆਂ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਲਿਆਂਦੀਆਂ ਗਈਆਂ, ਪੰਜਾਬ, ਹਰਿਆਣਾ, ਹਿਮਾਚਲ ਅਤੇ ਯੂਪੀ ਦੇ ਵਿੱਚ। ਇਹ ਵੱਡਾ, ਇਹ ਸ਼ਲਾਘਾਯੋਗ ਕੰਮ ਕੀਤਾ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸੰਤ Balbir singh Seechewal ਨੇ। ਬਲਵੰਤ ਅ, Balbir singh Seechewal ਕਹਿੰਦੇ ਨੇ ਕਿ ਆਪਣੇ ਫਿਊਚਰ ਨੂੰ ਬਿਹਤਰ ਬਣਾਉਣ ਵਾਸਤੇ ਇਹਨਾਂ ਵਿਦਿਆਰਥਣਾਂ, ਇਹਨਾਂ ਲੜਕੀਆਂ ਧੀਆਂ ਵੱਲੋਂ ਬਾਹਰ ਜਾਇਆ ਗਿਆ, ਲੇਕਿਨ ਬਾਅਦ ਵਿੱਚ ਇਹਨਾਂ ਨਾਲ ਜਿਨਸੀ ਸ਼ੋਸ਼ਣ ਵੀ ਹੋਏ, ਇਹਨਾਂ ਕੋਲੋਂ ਧੱਕੇ ਨਾਲ ਕੰਮ ਵੀ ਕਰਵਾਇਆ ਗਿਆ, ਪੈਸਾ ਧੇਲਾ ਵੀ ਨਹੀਂ ਦਿੱਤਾ ਗਿਆ। ਜਿਵੇਂ ਹੀ ਸਾਨੂੰ ਪਤਾ ਲੱਗਿਆ, ਅਸੀਂ ਗ੍ਰਹਿ ਮੰਤਰਾਲੇ ਨਾਲ ਕੀਤੀ, ਵਿਦੇਸ਼ ਮੰਤਰਾਲੇ ਨਾਲ ਗੱਲਬਾਤ ਕੀਤੀ, ਇਹਨਾਂ ਚੌਵੀ ਕੁੜੀਆਂ ਨੂੰ ਵੱਖ-ਵੱਖ ਕੰਟਰੀਆਂ ਤੋਂ ਛੁਡਵਾ ਕੇ ਜਿਹੜਾ ਕੁਝ ਪੰਜਾਬ, ਹਰਿਆਣਾ, ਹਿਮਾਚਲ ਅਤੇ ਯੂਪੀ ਦੇ ਵਿੱਚ ਜਿਹੜਾ ਲਿਆਂਦਾ ਗਿਆ। ਯਾਨੀ ਕਿ ਇਹਨਾਂ ਦੇ ਮਾਪਿਆਂ ਵੱਲੋਂ ਵੀ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਤੋਂ ਸੰਤ Balbir singh Seechewal ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਯਾਨੀ ਕਿ ਇਹ ਬੜਾ ਵੱਡਾ ਸ਼ਲਾਘਾਯੋਗ ਕੰਮ ਸੰਤ Balbir singh Seechewal ਨੇ ਪੰਜਾਬ ਦੀਆਂ ਧੀਆਂ, ਹਰਿਆਣੇ, ਹਿਮਾਚਲ, ਯੂਪੀ ਅਤੇ ਜੰਮੂ ਕਸ਼ਮੀਰ ਦੀਆਂ ਧੀਆਂ ਵਾਸਤੇ ਕੀਤਾ ਹੈ। ਜਿੱਥੇ ਇਹ ਕੰਮ ਸ਼ਲਾਘਾਯੋਗ ਹੁੰਦੇ ਨੇ, ਉਹ ਸ਼ਲਾਘਾਯੋਗ ਕੰਮਾਂ ਦੀ ਪ੍ਰਸ਼ੰਸਾ ਵੀ ਕਰਨੀ ਚਾਹੀਦੀ ਹੈ, ਕਿਉਂਕਿ ਸੰਤ Balbir singh Seechewal ਹਮੇਸ਼ਾ ਹੀ ਮਾਨਵਤਾ ਦੀ ਭਲਾਈ ਦੇ ਲਈ ਅੱਗੇ ਹੁੰਦੇ ਨੇ।